ਸਮਾਣਾ ਦੇ ਐਸਡੀਐਮ ਦੇ ਨਾਲ ਤੈਨਾਤ ਪੰਜਾਬ ਪੁਲਿਸ ਦਾ ਸਹਾਇਕ ਥਾਣੇਦਾਰ ਜੁਝਾਰ ਸਿੰਘ, ਜੋ ਲੰਬੇ ਅਰਸੇ ਤੋਂ ਜਿੰਨੇ ਵੀ ਐਸਡੀਐਮ ਆਏ ਉਹਨਾਂ ਨੇ ਡਿਊਟੀਆਂ ਤੈਨਾਤ ਕਰ ਰਿਹਾ ਸੀ, ਅਚਾਨਕ ਉਹਨਾਂ ਦਾ ਦੇਹਾਂਤ ਹੋਣ ਨਾਲ ਇਸ ਇਲਾਕੇ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਜਿਹੜੇ ਅਧਿਕਾਰੀ ਜਿਨ੍ਹਾਂ ਦੇ ਨਾਲ ਕੰਮ ਕੀਤਾ, ਜਿੰਨੇ ਐਸਡੀਐਮ ਥੇ ਇੱਥੇ ਪਹਿਲਾਂ, ਨਮਨ ਮੜਕਨ ਜੀ ਹੈ, ਤਰਸੇਮ ਜੀ ਹੈ ਔਰ ਗੁਰਪਾਲ ਸਿੰਘ ਚਾਹਲ, ਜੋ ਉਸ ਟਾਈਮ ਵਕਤ ਮੰਨ ਲਓ ਇਹਨਾਂ ਦੇ ਨਾਲ ਜਿਹੜਾ ਦੇ ਨਾਲ ਇਹਨਾਂ ਨੇ ਕੰਮ ਕੀਤਾ, ਮੰਨ ਲਓ ਜੋ ਵੀ ਵਿਅਕਤੀ ਆਂਦਾ ਸੀ ਉਹ ਉਹਨਾਂ ਦੇ ਨਾਲ ਇਸ ਤਰ੍ਹਾਂ ਘੁਲ ਮਿਲ ਜਾਂਦਾ ਸੀ ਕਿ ਹਰੇਕ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਅਧਿਕਾਰੀਆਂ ਨਾਲ ਕਰਾਉਂਦਾ ਸੀ। ਤੋ ਇਸ ਕਰਕੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਦੇ ਮੌਕੇ ਤੇ ਹਰ ਅਧਿਕਾਰੀ, ਪੁਲਿਸ ਦੇ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ ਹੈ ਔਰ ਕਿਹਾ ਗਿਆ ਵੀ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਕੇ ਮੁਲਾਜ਼ਮਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਹੜੇ ਕਿ ਲੋਕਾਂ ਦੇ ਦਿਲਾਂ 'ਚ ਵਸਦੇ ਹੈ। ਔਰ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਜਿਹੜੇ ਇੰਨੇ ਲੋਕ ਆਏ ਹੈ, ਉਸ ਦੇ ਨਾਲ ਹੀ ਸਾਫ਼ ਦਿਖਾਈ ਦਿੰਦਾ ਹੈ ਕਿ ਉਹਨਾਂ ਨੇ ਕਿੰਨਾ ਲੋਕਾਂ ਦਾ ਪਿਆਰ ਖੱਟਿਆ।
ਉਹ ਬਹੁਤ ਵੱਡਾ ਦੁੱਖ ਇਲਾਕੇ ਨੂੰ ਹੋਇਆ। ਇਸ ਦਾ ਨੌਜਵਾਨ ਬੜਾ ਸਾਊ ਸੁਭਾਅ ਦਾ ਮਾਲਕ, ਔਰ ਮੈਂ ਕਹਿੰਦਾ ਸ਼ਹਿਰ ਸਮਾਣੇ ਕੀ ਆਲੇ ਦੁਆਲੇ ਦੇ ਬਹੁਤ ਪਿੰਡ ਨੇ ਜਿਨ੍ਹਾਂ ਦੇ ਵਿੱਚ ਰੋਟੀ ਨਹੀਂ ਪੱਕੀ ਹੈ। ਇੰਨਾ ਵਧੀਆ ਮਿਲਣਸਾਰ ਔਰ ਚੰਗਾ ਮੁੰਡਾ, ਸੋ ਇਹ ਜਿਹੜਾ ਸਦਮਾ ਹੈ ਕਦੇ ਪੂਰਾ ਨਹੀਂ ਹੋ ਸਕਦਾ।
ਦੇਖੋ, ਇਹ ਮੁਲਾਜ਼ਮ ਤਾਂ ਇਹਨੂੰ ਕਹਿ ਹੀ ਨਹੀਂ ਸਕਦੇ ਵੀ ਸਰਕਾਰੀ ਮੁਲਾਜ਼ਮ, ਇਹਦੇ ਇੱਕ ਸੇਵਾਦਾਰ ਸੀਗਾ। ਜਿੰਨੇ ਵੀ ਪਿੰਡਾਂ ਦੇ ਲੋਕ ਜਦੋਂ ਚਾਹੇ ਐਸਡੀਐਮ ਸਾਹਿਬ ਨਾਲ ਰਿਹਾ, ਚਾਹੇ ਕਿਸੇ ਅਫਸਰ ਨਾਲ ਰਿਹਾ, ਉਹਨਾਂ ਨੂੰ ਕੰਮ ਹੁੰਦਾ ਸੀ ਆਪ ਮੂਹਰੇ ਹੋ ਕੇ ਕਰਵਾਉਂਦਾ ਸੀਗਾ। ਇੰਨਾ ਇਮਾਨਦਾਰ ਤੇ ਸਾਫ਼ ਸੁਥਰਾ, ਹਰ ਇੱਕ ਦੇ ਘਰ ਦਾ ਬੰਦਾ ਬਣ ਜਾਂਦਾ ਸੀ ਹਰੇਕ ਅਫਸਰ ਦੇ। ਉੱਥੇ ਜੇ ਕੋਈ ਬੰਦਾ ਆਪਣਾ ਪਿੰਡਾਂ ਦੇ ਵਿੱਚੋਂ ਜਾਂਦਾ ਸੀ ਨਾ ਕੰਮ ਵਾਸਤੇ, ਤਾਂ ਉਹਨੂੰ ਸਭ ਤੋਂ ਪਹਿਲਾਂ ਜੁਝਾਰ ਸਿੰਘ ਨੂੰ ਮਿਲਦਾ ਸੀ। ਉਹਨੂੰ ਇਹ ਲੱਗਦਾ ਸੀ ਮੇਰੇ ਘਰ ਦਾ ਬੰਦਾ ਮੈਨੂੰ ਅੱਗੇ ਮਿਲ ਗਿਆ। ਇਹੋ ਜਿਹਾ ਇਨਸਾਨ ਹੋਣਾ ਬਹੁਤ ਮੁਸ਼ਕਲ ਹੈ, ਇਹੋ ਜਿਹਾ ਮੁਲਾਜ਼ਮ ਹੋਣਾ ਬਹੁਤ ਮੁਸ਼ਕਲ ਹੈ। ਜੇ ਕਿਤੇ ਸਾਰੇ ਮੁਲਾਜ਼ਮ ਇੰਨੇ ਤਰ੍ਹਾਂ ਦੇ ਕੋਆਪਰੇਟ ਕਰਨ ਵਾਲੇ ਬਣ ਜਾਣ ਤਾਂ ਲੋਕਾਂ ਵਾਸਤੇ ਜਿਹੜੇ ਦਫ਼ਤਰ ਨੇ ਉਹ ਇੱਕ ਬਹੁਤ ਸੌਖਾ ਜ਼ਰੀਆ ਬਣ ਜਾਣ ਅਫਸਰਾਂ ਨੂੰ ਮਿਲਣ ਦਾ। ਬੜੇ ਅਫਸੋਸ ਦੀ ਗੱਲ ਹੈ ਜੋ ਇਹੋ ਜਿਹੇ ਇਨਸਾਨਾਂ ਦਾ ਤੁਰ ਜਾਣਾ, ਖਾਸ ਕਰਕੇ ਇਸ ਉਮਰ ਦੇ ਵਿੱਚ ਜਦੋਂ ਕਿ ਉਹਨਾਂ ਦੇ ਬੱਚੇ ਵੀ ਕੁਆਰੇ ਨੇ ਤੇ ਬਹੁਤ ਸਾਰੀ ਸਮਾਜ ਨੂੰ ਉਹਨਾਂ ਦੀ ਲੋੜ ਸੀ। ਤੇ ਮੈਂ ਕਹਿੰਦਾ ਸੱਚੇ ਪਾਤਸ਼ਾਹ ਅਜਿਹੇ ਇਨਸਾਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ। ਬੜੇ ਦੁੱਖ ਦੀ ਗੱਲ ਹੈ ਤੇ ਪਿੱਛੇ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.